ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਆਪਣੇ ਪਿੰਡੋਂ ਹੀ ਕਵਰ ਕਰਦਾ ਪਿਆ। ਦੋ ਵਹਿੜਾਂ ਤਾਜ਼ੀਆਂ ਸੂਈਆਂ ਵੀਆਂ ਤੇ ਇੱਕ ਜਰਸੀ ਵਾਜਬ ਭਾਅ ਦੀ ਗੱਭਣ ਸੂਣ ਨੂੰ ਰੈਡੀ। ਡਿਟੇਲ ਵੀਰ ਤੋਂ ਬਹੁਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ ਜੀ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਤੇ ਆਪਾਂ ਸੱਤ ਅੱਠ ਦਿਨ ਅੰਦਰ ਪਹਿਲਾਂ ਵੀਡੀਓ ਪਾਈ ਸੀ, ਵਧੀਆ ਵਿਕ ਗਈ ਪਸ਼ੂ?
ਬਸ ਚਾਰ ਦਿਨ ਹੀ ਹੋਇਆ ਜੀ ਵੀਡੀਓ ਪਾਈ ਨੂੰ।
ਠੀਕ ਹੈ।
ਹਾਂ, ਤੇ ਉਹ ਪਸ਼ੂ ਆਪਣੇ ਘੰਟੇ ਦੇ ਵਿੱਚ ਹੀ ਦੋਨੇ ਗਾਂਗਾਂ ਹੋ ਗਏ ਸੀ ਜੀ।
ਠੀਕ ਹੈ, ਅੱਜ ਆਪਾਂ ਲੈਂਦੇ ਤਿੰਨ ਨਾਗ ਹਨਾ?
ਅੱਜ ਤਿੰਨ ਨਗ ਲੈ ਕੇ ਆਏ।
ਤੇ ਮੋਬਾਈਲ ਨੰਬਰ ਬਾਹਠ ਅੱਠ ਸੌ ਅਠੱਤੀ।
ਅਠੱਤੀ ਇਕਹੱਤਰ ਪੰਜ ਸਤਾਈ।
ਪਹਿਲਾ ਨੰਬਰ ਜਿਹੜੀ ਬੈਟ ਦੇਖਦੇ ਪਏ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਬੱਚਾ ਕੀ ਆ?
ਬੱਚਾ ਬੱਚਾ ਦੋਨੋਂ ਹੀ ਬੱਚੇ ਹੈ ਜੀ।
ਦੋਨਾਂ ਮਗਰ ਬੱਚੇ।
ਬੱਚੀ ਹੈ ਜੀ।
ਤੇ ਜੇਰ ਜੂ ਰੋਕਿਆ?
ਆਪਣੀ ਗਰੰਟੀ ਹੋਊਗੀ ਜੀ।
ਘਰੇ ਸੂਈਆਂ ਵੀ ਆ?
ਇਹ ਆਹ ਗਾਂ ਆਪਣੇ ਘਰੇ ਸੂਈ ਦੀ ਵੀਡੀਓ ਵਾਲੀ ਵੀ ਜੇਰ ਤੇ ਹੈਗੀ ਆ, ਇਹ ਸੂਈ ਪਹਿਲਾਂ ਦੀ ਆ, ਪਰਸੋਂ ਸੂਈ ਆ। ਜੇਰਾਂ ਜੂਰਾਂ ਦੋਨਾਂ ਦੀ ਗਰੰਟੀ ਹੋਈ ਆ ਆਪਣੀ।
ਠੀਕ ਹੈ। ਇਹ ਥੱਲੇ ਦੁੱਧ ਕਿੰਨਾ ਕੁ ਹੁਣ?
ਦੁੱਧ ਮੰਨ ਲਓ ਵੀ ਹਜੇ ਸਾਰੀ ਖਾਲੀ ਦਾ ਕਰੀ ਦੂਜਾ ਸੂਆ ਕਰਕੇ ਜੀ, ਮੰਨ ਲਓ ਹਜੇ ਤਾਂ ਨੌ ਦਸ ਕਿਲੋ ਬੋਲਾ ਹੋਊਗਾ ਜੀ।
ਠੀਕ ਹੈ, ਦਸ ਕਿਲੋ ਬੋਲਾ ਲਗਭਗ ਹੈਗਾ।
ਬਸ ਨੌ ਕਿਲੋ ਹੀ ਮੰਨ ਲਓ ਜੀ, ਨੌ ਕਿਲੋ ਬੋਲਾ ਹੋਊਗਾ।
ਕਿੰਨਾ ਕੁ ਦੇ ਦੂਗੀ?
ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਹੈ ਬਈ, ਐਵੇਂ ਵੀਹ ਬਾਈ ਕਹੀ ਜਾਵਾਂ।
ਤੇ ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ ਆ ਪਚਵੰਜਾ ਹਜ਼ਾਰ ਰੁਪਏ ਮੰਗਦੇ ਇਹਦਾ, ਮਾਨ ਤਾਨ ਕਰਦਾ।
ਮਾਨਤਾਨ ਹੋ ਜਾਊਗਾ? ਧੋਰੀ ਬਾਹਰ ਨੂੰ। ਸੋ ਵੀਰ ਪਹਿਲੇ ਨੰਬਰ ਜਿਹੜੀ ਵੱਛੀ ਦੇਖਦੇ ਪਏ ਆ, ਨਵਾਂ ਹਾਣਾ, ਦੂਸਰਾ ਸੂਆ, ਤਾਜੀ ਸੂਈ ਆ, ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ, ਜੇਰ ਜੂ ਰੋਕੇ ਆ।
ਨਹੀਂ, ਇਹ ਕੱਲ੍ਹ ਦੀ ਨਹੀਂ ਹੋਈ, ਉਹ ਵੀ ਦੂਜਾ ਦਿਨ ਹੋਇਆ।
ਅੱਛਾ ਜੀ, ਦੂਜਾ ਦਿਨ ਹੋ ਗਿਆ ਸੂਈ ਨੂੰ, ਕੱਲ ਦੀ ਸੂਈ ਵੀ ਆ ਤੇ ਜੇਰ ਜੂ ਹੈਗੇ ਓਕੇ, ਪਿੱਛੇ ਬੱਚਾ ਮੇਲ ਕਾਫਾ ਤੇ ਚੋਣ ਚਬਾਦੀ ਓਕੇ ਜਮਾ।
ਦੂਜਾ ਦਿਨ। ਇੱਕ ਨੰਬਰ ਧਾਰਾ ਮਾਰਦਾ ਜੀ
ਸੋ ਧਾਰਾ ਆਪਾਂ ਮਾਰ ਕੇ ਦਿਖਾਉਂਦੇ। ਸੋ ਸਵੇਰ ਦਾ ਟਾਈਮ ਆ। ਸੋ ਲੇਵਾ ਲੂਵਾ ਦੇਖੋ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਸੋਹਣਾ ਲੇਵਾ ਤੇ ਬੱਚੀ ਪੂਰੀ ਜਵਾਨੀ ਦੇ ਵਿੱਚ ਆ ਜਮਾ। ਨਾ ਨਾਰਮਲ ਦੁੱਧ ਚੌਦਾਂ ਪੰਦਰਾਂ ਕਿਲੋ ਦੁੱਧ ਪੀਣ ਨੂੰ ਵੀਰ ਨੂੰ ਮਰਦੀ ਨਹੀਂ ਘਰੇ ਜਮਾ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ ਗੀਆਂ। ਤੇ ਸਵੇਰ ਦੀ ਚਵਾਈ ਹਲੇ ਵੀਰੇ ਕਰਨੀ ਆਪਾਂ ਹਨਾ?
ਵੀਰੇ। ਸਨੇਹਾ ਚੋਂਗਾ ਉਹ ਯਾਨੀ ਕਿ ਅੱਧੀਆਂ ਚੋਤਰੀਆਂ ਸੀਗੀਆਂ ਵੀਡੀਓ ਦੇ ਮਾਰੇ ਨੇ, ਐਵੇਂ ਮੈਂ ਝੂਠ ਬੋਲਾਂ।
ਠੀਕ ਹੈ।
ਹਾਂ, ਹੁਣ
ਸੋ ਚੋਣ ਦੇਖੋ ਪੂਰਾ ਮੋਟਾ ਮੋਟਾ ਹਨਾ।
ਹਾਂ, ਇੱਕ ਨੰਬਰ ਆ ਵੀ ਠੰਡਾ ਸੀਗਾ। ਨਿਆਣੇ ਪਾਉਣੇ ਆ ਪਾ ਲਓ, ਨਹੀਂ ਪਾਉਣੇ ਨਾ ਪਾਓ, ਕੋਈ ਚੱਕਰ ਨਹੀਂ ਯਾਰ।
ਮੰਨ ਲਾ ਜਿਵੇਂ ਕ੍ਰਾਸ ਆ, ਕੋਈ ਡਰ ਵਾਲੀ ਗੱਲ ਨਹੀਂ।
ਕੋਈ ਡਰ ਵਾਲੀ ਗੱਲ ਨੀ, ਆਪਣੀ ਗਰੰਟੀ ਹੈ ਵੀਰੇ ਯਾਰ।
ਮੂਹਰ ਲਸਣਾ ਚ ਹੋਰ ਮਾਰਦੀ ਬਣੀ ਹੈ। ਸੋ ਵੀਰੋ ਮੁੱਲ ਪਚਵੰਜਾ ਹਜ਼ਾਰ ਵਿੱਚੋਂ ਗੁੰਜਾਇਸ਼ ਹੋਈ, ਬਸ ਠੀਕ ਆ ਵੀਰੇ, ਓਕੇ ਆ। ਤੇ ਬਾਕੀ ਥਣਾਂ 'ਚ ਬਿੱਥੀ ਦੇਖੋ ਜਮਾ ਫੁੱਟ ਫੁੱਟ ਦੀ ਬਿੱਥੀ ਆ, ਪਿੱਛੇ ਬੱਚਾ, ਧਾਰਾ ਮਾਰ ਕੇ ਦਿਖਾ ਦੀਆਂ, ਜੀਰ ਜਿਹਾ ਓਕੇ ਆ। ਪਚਵੰਜਾ ਹਜ਼ਾਰ ਮੁੱਲ, ਇਹ ਚੋਂ ਗੁੰਜਾਇਸ਼ ਹੋ ਜਾਊਗੀ। ਧਾਰ ਤਾਂ ਆਪਾਂ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਪਾਉਣਾ ਪਾ ਲਓ, ਨਹੀਂ ਪਾਉਣਾ ਬੇਸ਼ੱਕ ਕੋਈ ਲੋੜ ਨਹੀਂ, ਜਿਵੇਂ ਕ੍ਰਾਸ ਆ, ਡਰਨ ਵਾਲੀ ਕੋਈ ਗੱਲ ਨਹੀਂ। ਤੇ ਵੀਰੇ ਦੂਜਾ ਨੰਬਰ ਜਿਹੜੀ ਬੱਚੀ ਦੇਖੀ ਨੇ ਆਪਾਂ,
ਇਹ ਪਲੂਣ ਸੂਈ ਆ ਜੀ, ਇਹ ਪਰਸੋਂ ਹੀ ਸੂਈ ਵੀ ਹੈ ਜੀ।
ਠੀਕ ਹੈ, ਇਹਦੇ ਮਗਰ ਬੱਚਾ ਹਨਾ?
ਇਹਦੇ ਮਗਰ ਵੀ ਬੱਚੀ ਹੈ ਜੀ, ਗਰੰਟੀ ਹੈ।
ਤੇ ਜੇਰ ਜੂ ਰੋਕਿਆ ਹਨਾ? ਠੀਕ ਹੈ। ਕਿੰਨਾ ਕੁ ਦੁੱਧ ਆ ਇਹ ਥੱਲੇ?
ਦੁੱਧ ਇਹਦੇ ਥੱਲੇ ਨੌ ਦਸ ਕਿਲੋ ਹੋਊਗਾ ਜੀ ਹੁਣ।
ਹੈਗੇ ਚੌਦਾਂ ਪੰਦਰਾਂ ਵਾਲੀ ਵੀ ਹਨਾ ਲਗਭਗ।
ਬਸ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਬਾਈ ਦੋਨੇ ਆ, ਐਵੇਂ ਕੀ ਮੈਂ ਵੀਹ ਵਾਲੀਆਂ ਨਹੀਂ ਗੀਆਂ ਤੇ ਪੰਦਰਾਂ ਤੋਂ ਘੱਟ ਵਾਲੀਆਂ ਵੀ ਹੈ ਨਹੀਂ ਗੀਆਂ।
ਠੀਕ ਹੈ।
ਹਾਂ, ਯਾਨੀ ਕਿ ਪਰ ਜਿੰਨਾ ਪੰਦਰਾਂ ਕਿਲੋ ਵੀ ਦੇਣਗੀਆਂ, ਦੂਜੀ ਐਚ ਐਫ ਦੇ ਵੀਹ ਦਾ ਮੁਕਾਬਲਾ ਕਰੂ, ਬਾਕੀ ਲੱਖ ਵਾਲੀ ਮੱਝ ਦਾ ਮੁਕਾਬਲਾ ਕਰਨਾ ਜਿਹੜੇ ਬੰਦੇ ਨੂੰ ਸਮਝ।
ਤੇ ਇਹਦਾ ਭਾਅ ਕੀ ਦੋ ਨੰਬਰ ਦਾ?
ਇਹ ਚੁਰੰਜਾ ਹਜ਼ਾਰ ਰੁਪਏ।
ਧੋਰੀ ਬਾਹਰ ਨੂੰ।
ਸੋ ਵੀਰੋ, ਦੂਜਾ ਨੰਬਰ ਜਿਹੜੀ ਵੱਛੀ ਦੇਖਦੇ ਪਿਆ ਪਲੂਣ, ਪਹਿਲਾ ਸੂਆ ਸੂਈ ਹੈ, ਤੀਜਾ ਕੁ ਦਿਨ ਹੋ ਗਿਆ ਇਹਨੂੰ ਵੀ ਸੂਈ ਨੂੰ, ਬੱਚਾ ਮੇਲ ਕਾਫ ਆ, ਜੇਰ ਵਗੈਰਾ ਕੰਮ ਵੀਰ ਦੱਸਦਾ ਪਿਆ ਡਰਨਾ। ਤੇ ਦੁੱਧ ਨੌ ਦਸ ਕਿਲੋ ਬੋਲਾ ਇਹਦੇ ਥੱਲੇ ਵੀ ਹਾਜ਼ਰ ਆ ਤੇ ਕੱਦ ਕਾਠ ਮੀਡੀਅਮ ਆ ਤੇ ਮੂੰਹ ਮੱਥੇ ਲੱਗਦੇ ਸੋਹਣੀ ਰੰਗ ਦੇਖੋ, ਬਿਲਕੁਲ ਕਾਲਾ ਜਾਮਣ ਵਰਗਾ ਤੇ ਸਾਫ ਸੁਥਰਾ ਲੇਵਾ ਪੂਰਾ, ਥਣਾਂ 'ਚ ਬਿੱਥੀ ਬੁੱਥੀ ਬਹੁਤ ਚੰਗੀ ਹੈ। ਇਹਦਾ ਮੁੱਲ ਹੈਗਾ ਚੁਰੰਜਾ ਹਜ਼ਾਰ ਰੁਪਈਆ। ਇਹ ਮਾਲਕ ਵੀਰ ਵੱਲੋਂ ਕੀਤਾ ਗਿਆ ਇੱਕ ਮੁੱਲ ਆ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ, ਨਰਮ ਹੋ ਜੂਗੀ ਚੁਰੰਜਾ ਦੇ ਵਿੱਚ। ਸੋ ਵੀਰੋ, ਦੂਜੇ ਨੰਬਰ ਵਾਲੀ ਵੈੜ ਦੇ ਧਾਰਾ ਦੇਖ ਸਕਦੇ ਹੋ, ਪੂਰੇ ਸਾਫ ਸੁਥਰੇ, ਮੋਟਾ ਮੋਟਾ ਚੋਣਾ ਜਾਵਾਂ ਮਗਰ ਥਣਾਂ 'ਚ ਮਾਰਦੇ।
ਨਾ
ਸੋ ਦੇਖੋ ਚੋਣ ਚਵਾ ਬਿਲਕੁਲ ਓਕੇ।
ਕੋਈ ਚੱਕਰ ਨਹੀਂ ਜੀ, ਚਾਹੇ ਨਿਆਣਾ ਪਾਲੋ ਚਾਹੇ ਨਾ ਪਾਲੋ, ਚੱਲ ਹਾਂ, ਨਿਆਣਾ ਵੀ ਪਵਾਉਂਦਾ ਐ ਨਹੀਂ ਆਪਾਂ ਕਹਿੰਦੇ ਵੀ ਨਿਆਣਾ ਪਾਇਆ ਨਹੀਂ, ਆਪਾਂ ਕਹਿੰਦੇ ਬੱਚੇ ਕਹਿੰਦਾ, ਅਗਲਾ ਕਹਿੰਦਾ ਵੀ ਨਿਆਣਾ ਪਾਇਆ ਨਹੀਂ, ਭੁੱਖ ਨਹੀਂ ਪਵਾਉਂਦੀਆਂ ਨਹੀਂ ਗਿਆ।
ਮੰਨ ਲਾ ਦੋਨੇ ਸੀਲ ਠੰਡਿਆ ਪੂਰੀਆਂ ਹਨਾ। ਠੀਕ ਹੈ,
ਨਿਆਣਾ ਪਵਾਉਂਦੀਆਂ ਵੀ ਦੋਨੇ, ਨਹੀਂ ਵੀ ਪਵਾਉਂਦਾ, ਜਿਵੇਂ ਮਰਜ਼ੀ ਕਰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ।
ਥਣ ਤੁਹਾਨੂੰ ਚੋਣ ਪਸਮਾ ਆਪਣੀ ਇੱਕ ਨੰਬਰ ਆ ਜੀ।
ਤੇ ਵੀਰੇ ਤੀਜੇ ਨੰਬਰ ਇਹ ਜਰਸੀ ਦੇਖੀ ਨਾ ਗੱਭਣ ਵੱਛੀ, ਇਹ ਇਹ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਬਾਈ, ਬਸ ਚਾਰ ਪੰਜ ਦਿਨ ਦੀ ਕੱਚੀ ਆ ਜੀ।
ਕਹਿ ਕਿੰਨੇ ਲੈਂਦੀ ਆ ਜੇ? ਚਾਰ ਪੰਜ ਧੋਰੀ ਵਾਰਨ ਨੂੰ। ਸੋ ਵੀਰੋ, ਚਾਰ ਪੰਜ ਦਿਨ ਸੂਣ ਚ ਬਾਕੀ ਤੇ ਬਾਕੀ ਕੱਦ ਕਾਠ ਵਾਲੀ ਬੈੜ ਆ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ, ਟੂਆ ਵਗੈਰਾ ਚੰਗਾ।
ਹਾਂ,
ਤੇ ਦੂਸਰਾ ਸੂਆ ਸੂਣ ਨੂੰ ਚਾਰ ਪੰਜ ਦਿਨ ਬਾਕੀ, ਕੱਦ ਬੈੱਡ ਚੰਗਾ, ਰਾਜੀ ਰੂਜੀ ਪਲੀ ਪੁਲੀ ਵੀ ਬਹੁਤ ਆ। ਤੇ ਇਹਦਾ ਵੀਰੇ ਆਪਾਂ ਭਾਅ ਕੀ ਕਰਦੇ ਆ?
ਇਹ ਬਾਈ ਵੱਛੀ ਦਾ ਮੁੱਲ ਪੈਂਹਠ ਹਜ਼ਾਰ ਰੁਪਏ ਕਰਦਾ।
ਕਿੰਨਾ ਦੁੱਧ ਮੰਨ ਕੇ ਲਏ ਬੰਦੇ ਨੂੰ?
ਅਠਾਰਾਂ ਉੱਨੀ ਕਿਲੋ ਮੰਨ ਕੇ ਲੈ ਲੈ ਬਾਈ, ਦੁੱਧ ਵੀਹ ਕਿਲੋ ਵੀ ਦੇ ਦੂਗੀ।
ਠੀਕ ਹੈ,
ਅਠਾਰਾਂ ਉੱਨੀ ਕਿਲੋ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਲੇ, ਠੰਡੀ ਸੀਲ ਆ।
ਬਾਕੀ ਕੱਦ ਬਹੁਤ ਆ ਹਨਾ।
ਬਾਕੀ ਓਰੀਜਨਲ ਪੰਜਾਬ ਵਾਲੀ ਆ, ਕੋਈ ਵੀਰ ਐ ਨਹੀਂ ਕਹਿ ਸਕਦਾ ਵੀ ਉਧਰੋਂ ਖੇਡ ਜੀ ਹਿਮਾਚਲ ਵਾਲੀ ਆ।
ਠੀਕ ਹੈ, ਸੋ ਕੱਦ ਬੈੱਡ ਬਹੁਤ ਆ। ਪੈਂਹਠ ਹਜ਼ਾਰ ਰੁਪਏ ਕੀਮਤ ਆ, ਅਠਾਰਾਂ ਸਤਾਰਾਂ ਕਿਲੋ ਦੁੱਧ ਆਰਾਮ ਨਾਲ ਦੇ ਦੂ। ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਚੰਗੀ ਆ, ਬਾਕੀ ਕੱਦ ਤੇ ਬੈੱਡ ਬੁੱਡ ਚੰਗਾ, ਥਣ ਦੇਖੋ ਮੋਟਾ ਸੋਹਣਾ ਮੁੱਠੀ ਵਾਲਾ, ਹਵਾਨੇ ਤੇ ਨਾੜਾ ਵਗੈਰਾ ਚੰਗੀਆਂ ਤੇ ਕੰਪੈਕਟ ਅੱਡਰ ਆ, ਕੋਈ ਇਹ ਨਹੀਂ ਲੇਵਾ ਟੁੱਟਵਾ ਇਹਦਾ। ਤੇ ਦੇਖੋ ਸਾਫ ਸੁਥਰੀ ਲੇਵੇ ਦੀ ਹੈ।
ਇਹ ਤਾਂ ਪੰਜ ਚਾਰ ਨਾਲ ਲੇਵਾ ਨੇ ਬਹੁਤ ਬਣਾਉਣਾ ਜੀ।
ਠੀਕ ਆ, ਪੰਜ ਚਾਰ ਕੁ ਦਿਨ ਇਹਦੇ ਸੂਣ ਚ ਬਾਕੀ ਪਿਆ, ਸਤਾਰਾਂ ਅਠਾਰਾਂ ਕਿਲੋ ਦੁੱਧ ਮੰਨ ਕੇ ਲੈ ਲਿਓ। ਸੋ ਤਿੰਨ ਨਗ ਵੀਰ ਕੋਲੇ ਵਿਕਾਊ ਆ, ਦੋ ਤਾਜ਼ੀਆਂ ਸੂਈਆਂ ਵੀ ਆ, ਇੱਕ ਗੱਭਣ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।